ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਪਾਂ ਹੁਣ ਕਿਹਾ ਕਿ ਯਾਰ ਥੋੜਾ ਜਿਹਾ ਨਾ ਸੈਲਾਬ ਤੋਂ ਹਟ ਕੇ ਵੀ ਆਪਾਂ ਵੀਡੀਓ ਪਾ ਲਈਏ, ਕਿਉਂਕਿ ਸਾਡੇ ਭੈਣ ਭਰਾ ਜਿਹੜੇ ਨੇ ਇਸ ਟਾਈਮ ਸਾਰੇ ਮਤਲਬ ਕਿ ਬਟ ਦੁਖੀ ਨੇ, ਕਿਉਂਕਿ ਜ਼ਾਹਰੀ ਗੱਲ ਇੱਕ ਹੜ੍ਹ ਆਇਆ, ਹੜ੍ਹ ਨੇ ਬਹੁਤ ਕੁਛ ਰੋੜ ਕੇ ਲੈ ਗਿਆ। ਬਟ ਇਹ ਵੇ ਕਿ ਨੋ ਡਾਊਟ ਯਾਰ Punjab ਨੂੰ ਸੱਤਰ ਤੋਂ ਅੱਸੀ ਫੀਸਦ ਰਿਕਵਰ ਕਰ ਲਿਆ ਗਿਆ, ਠੀਕ ਹੈ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਨੇ ਮੋਢੇ ਨਾਲ ਮੋਢਾ ਲਾਇਆ, ਠੀਕ ਹੈ।
ਬਿਲਕੁਲ।
ਤੇ Punjab ਜਿਹੜਾ ਨਾ ਇਨਸ਼ਾਅੱਲਾ ਤਾਲਾ ਵੈਰੀ ਸੂਨ ਤੁਸੀਂ ਦੇਖੋਗੇ ਕਿ Punjab ਫੇਰ ਆਪਣੇ ਪੈਰਾਂ ਤੇ ਖੜਾ ਹੋਏਗਾ, ਠੀਕ ਹੈ, ਇਨਸ਼ਾਅੱਲਾ ਇਨਸ਼ਾਅੱਲਾ
ਮਤਲਬ Punjab ਉਂਝ ਹੀ ਹੱਸਦਾ ਵਸਦਾ ਨਜ਼ਰ ਆ ਗਿਆ, ਕਿਉਂਕਿ Punjab ਦੇ ਸ਼ੇਰਾਂ ਨੇ Punjab ਨਾਲ ਮੋਢਾ ਲਾ ਕੇ Punjab ਨੂੰ ਖੜਾ ਕੀਤਾ ਤੇ ਖੜੇ ਕਰਨ ਦੀ ਜ਼ਿੰਮੇਵਾਰੀ ਲਈ ਹੈ, ਤੇ ਇਨਸ਼ਾਅੱਲਾ ਉਹ ਜ਼ਿੰਮੇਵਾਰੀ ਉਹ ਜ਼ਰੂਰ ਪੂਰੀ ਕਰਨਗੇ।
ਲਈ ਹੈ। ਬਿਲਕੁਲ ਬਿਲਕੁਲ, ਕਿਉਂਕਿ ਇਹਨਾਂ ਨੇ ਪੈਸਾ ਜਿਹੜਾ ਨਾ ਪਾਣੀ ਤਰ੍ਹਾਂ ਬਹਾਇਆ, ਠੀਕ ਹੈ। ਇੰਨਾ ਗੌਰਮੈਂਟ ਨੇ ਨਹੀਂ ਸਮਝ ਲਓ ਲਾਇਆ ਜਿੰਨਾ ਇਹਨਾਂ ਨੇ ਲਾਇਆ, ਠੀਕ ਹੈ।
ਉਹਨਾਂ ਨੇ ਕਿਹਾ ਕਿ ਅੱਛਾ, ਉਹਨਾਂ ਦੀ ਬੜੀ ਵ- ਮਤਲਬ ਸੋਹਣੀ ਗੱਲ ਲੱਗੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਇੱਥੋਂ ਤੱਕ ਪਹੁੰਚਾਉਣ ਵਾਲਾ Punjab ਹੈ, Punjab ਦੇ ਇਹ ਲੋਕ ਨੇ, ਨਹੀਂ ਤੇ ਸਾਡੀ ਤੇ ਕੋਈ ਔਕਾਤ ਨਹੀਂ ਸੀ ਹੈ।
ਹਾਂ ਬਿਲਕੁਲ ਬਿਲਕੁਲ
ਤੇ ਇਹ ਜਿਹੜਾ ਅਗਰ ਅਸੀਂ ਕੁਛ ਦਾਨ ਕਰਨ ਦੇ ਤੇ ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਣ ਦੇ ਹਾਂ ਕਿ ਸਾਡਾ ਰੱਬ ਨੇ ਇਹ ਇੰਨਾ ਮਤਲਬ ਦਾਨ ਕਰਨ ਚ ਦਾਨੀਆਂ ਚ ਨਾਂ ਲਿਖਿਆ।
ਬਿਲਕੁਲ, ਕਿਉਂਕਿ ਹਰ ਇੱਕ ਦੇ ਹਾਂ ਕਿਉਂਕਿ ਹਰ ਇੱਕ ਦੇ ਹਰ ਇੱਕ ਦੇ ਨਸੀਬਾਂ 'ਚ ਸੇਵਾ ਨਹੀਂ ਹੈਗੀ ਹੈ, ਠੀਕ ਹੈ।
ਨਹੀਂ ਹੈਗੀ, ਬਿਲਕੁਲ।
ਆਪਾਂ ਕਿਤੇ ਜਾਂਦੇ ਹਾਂ ਨਾ ਬਾਗ ਦੇ ਵਿੱਚ, ਤੇ ਉੱਥੋਂ ਫੂਲ ਜਿਹੜਾ ਨਾ ਇੱਕ ਅੱਧਾ ਹੀ ਸੋਹਣਾ ਲੱਗਦਾ। ਇੱਦਾਂ ਹੀ ਰੱਬ ਸੋਹਣੇ ਨੇ ਹਰ ਬੰਦੇ ਦੇ ਜ਼ਿੰਮੇ ਸੇਵਾ ਨਹੀਂ ਲਾਈ ਹੈ, ਠੀਕ ਹੈ। ਕੁਛ ਬੰਦੇ ਨੇ ਜਿਨ੍ਹਾਂ ਦੇ ਜ਼ਿੰਮੇ ਲਾਈ ਕਿ ਸੇਵਾ ਵੀ ਤੂੰ ਅੱਗੇ ਲੱਗ, ਤੂੰ ਸੇਵਾ ਕਰਨੀ ਹੈ, ਠੀਕ ਹੈ। ਔਰ ਨੋ ਡਾਊਟ punjabi ਵੱਧ ਚੜ੍ਹ ਕੇ ਸੇਵਾ ਕਰਦੇ ਵੀ ਪਏ ਨੇ, ਠੀਕ ਹੈ, ਇਨਸ਼ਾਅੱਲਾ ਤਾਲਾ।
ਬਿਲਕੁਲ। ਤੇ ਨਜ਼ਰ ਵੀ ਆਂਦਾ ਪਿਆ।
ਬਾਕੀ ਇਹ ਵੇ ਕਿ ਚਲੋ ਮੈਂ ਕਿਹਾ ਯਾਰ ਥੋੜਾ ਜਿਹਾ ਅੱਜ ਆਪਣੇ ਭੈਣ ਭਰਾਵਾਂ ਨੂੰ ਥੋੜਾ ਜਿਹਾ ਹਸਾਈਏ, ਠੀਕ ਹੈ, ਮੁਸਕਰਾਹਟ ਲਿਆਈਏ, ਕਿਉਂਕਿ ਪਰੇਸ਼ਾਨੀਆਂ ਨੇ ਸਾਡੇ ਭੈਣ ਭਰਾਵਾਂ ਨੂੰ ਬੜਾ ਡਾਢਾ ਘੇਰਾ ਪਾਇਆ ਹੈ ਵੇ।
ਥੋੜਾ ਜਿਹਾ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਲੈ ਕੇ ਆਈਏ।
ਔਰ ਦੋਵੇਂ ਪੰਜਾਬਾਂ ਨੂੰ ਇੰਜ ਘੇਰਾ ਪਾਇਆ ਕਿ ਜਿਵੇਂ ਉਹ ਸੱਪ ਨੇ ਕੁੰਡਲੀ ਨਹੀਂ ਮਾਰੀ ਹੁੰਦੀ ਹੈ ਤੇ ਨਿਕਲਣ ਨਹੀਂ ਦਿੰਦਾ ਬਾਹਰ।
ਬਿਲਕੁਲ।
ਬਟ ਇਹ ਵੇ ਕਿ ਇਨਸ਼ਾਅੱਲਾ ਤਾਲਾ Punjab ਦੇ ਉੱਤੇ ਫੇਰ ਅਰੂਜ ਆਏਗਾ। Punjab ਦੇ ਉੱਤੇ ਜਿਹੜਾ ਹੁਣ ਜ਼ਵਾਲ ਆਇਆ ਹੈ, ਇਹ ਵੈਰੀ ਸੂਨ ਖਤਮ ਹੋ ਜਾਏਗਾ ਇਨਸ਼ਾਅੱਲਾ ਤਾਲਾ।
ਇਨਸ਼ਾਅੱਲਾ ਇਨਸ਼ਾਅੱਲਾ।
ਚਲੋ ਜੀ, ਕਾਮੇਡੀ ਬੁਆਏ ਦੀ ਆਪਾਂ ਵੀਡੀਓ ਵੇਖਦੇ ਹਾਂ, ਠੀਕ ਹੈ, ਥੋੜਾ ਜਿਹਾ ਹੱਸਦੇ ਹਾਂ, ਥੋੜਾ ਜਿਹਾ ਹਸਾਉਂਦੇ ਹਾਂ।
ਕਿਉਂਕਿ ਇੱਕ ਵੀਰੇ ਦਾ ਕਮੈਂਟ ਆਇਆ ਸੀ ਕਿ ਅੱਗੇ ਤੁਸੀਂ ਕਾਮੇਡੀ ਬੁਆਏ ਦੀ ਵੀਡੀਓ ਆਉਂਦੀ ਸੀ, ਜਦੋਂ ਆਉਂਦੀ ਸੀ ਥੋੜੀ ਦੇਰ ਬਾਅਦ ਹੀ ਚੱਕ ਲੈਂਦੇ ਸੋ, ਅੱਜ ਤਿੰਨ ਦਿਨ ਹੋ ਗਏ ਉਹਦੀ ਵੀਡੀਓ ਆਈ ਨੂੰ ਤੇ ਤੁਹਾਨੂੰ ਪਤਾ ਹੀ ਕੋਈ ਨਹੀਂ। ਫਿਰ ਮੈਂ ਅਫਜ਼ਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਚਲੋ ਹੁਣ ਵੀਰਿਆਂ ਦੀ ਰਿਕੁਐਸਟ ਆ ਰਹੀ ਹੈ ਕਿ ਕੋਈ ਥੋੜਾ ਜਿਹਾ ਮੋੜ ਲਈਏ ਕਿਸੇ ਹੋਰ ਪਾਸੇ ਵੀ।
ਬਿਲਕੁਲ। ਅੱਛਾ, ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਨਾ, ਮਤਲਬ ਕਿ ਅਸੀਂ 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 ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਯਾਰ ਭੈਣ ਭਰਾ ਸਾਨੂੰ ਵੇਖ ਕੇ ਹੱਸਦੇ ਨੇ, ਠੀਕ ਹੈ।
ਬਿਲਕੁਲ। ਬਿਲਕੁਲ।
ਚਲੋ ਯਾਰ ਲੋਕਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਦਾ ਜ਼ਰੀਆ ਤੇ ਬਣੇ ਹੋਏ ਆ ਨਾ, ਠੀਕ ਹੈ।
ਬਿਲਕੁਲ।
ਅਸੀਂ ਕੋਈ ਬਹੁਤਾ ਨਹੀਂ ਹਸਾ ਸਕਦੇ ਤੇ ਥੋੜੀ ਜਿਹੀ ਮੁਸਕਰਾਹਟ ਤੇ ਚਲੋ ਸਾਨੂੰ ਵੇਖ ਕੇ ਆ ਜਾਂਦੀ ਨਾ। ਉਹ ਜਿਵੇਂ ਅੱਜ ਵੀਰੇ ਨੇ ਇੱਕ ਨੇ ਮੈਨੂੰ ਨਾ ਇੱਕ ਸ਼ਾਰਟ ਦਾ ਲਿੰਕ ਭੇਜਿਆ ਹੋਇਆ ਸੀਗਾ, ਤੇ ਉਹ ਕਹਿ ਥੱਲੇ ਲਿਖਿਆ ਸੀਗਾ ਕਿ ਵੀਰ ਜੀ ਇਹ ਇਹਦੀ ਆਪਣਾ ਨਾ ਕੁੜੀ ਸੀਗੀ ਤੇ ਇਹਦੀ ਬੋਲੀ ਜਿਹੜੀ ਨਾ ਬਿਲਕੁਲ ਭੈਣ ਇਕਰਾ ਵਰਗੀ। ਉਹ ਮੈਂ ਵੇਖਿਆ ਤੇ ਵਾਕਈ ਉਹ ਮੈਨੂੰ ਨਾ ਕਾਫੀ ਜ਼ਿਆਦਾ ਨਾ ਜੱਜਮੈਂਟ ਲੱਗੀ ਕਿ ਵਾਕਈ ਇਹ ਵੀ ਇਸ ਤਰ੍ਹਾਂ ਹੀ ਬੋਲਦੀ ਹੈ, ਠੀਕ ਹੈ। ਤੇ ਚਲੋ ਪਹਿਲੇ ਆਪਾਂ ਕਾਮੇਡੀ ਬੁਆਏ ਵੀਰ ਦੀ ਵੀਡੀਓ ਵੇਖ ਲਈਏ ਤੇ ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ। ਚਲੋ ਜੀ, ਪਹਿਲੇ ਵੀਡੀਓ ਵੇਖੀਏ।
ਚਲੋ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, Punjab 'ਚ ਹੜ੍ਹ ਆਉਣ ਕਾਰਨ ਮਾਹੌਲ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ ਸੀ Punjab ਦਾ, ਇਸ ਲਈ ਵੀਡੀਓ ਬਣਾਉਣ ਨੂੰ ਦਿਲ ਨਹੀਂ ਕੀਤਾ।
ਬਿਲਕੁਲ ਬਿਲਕੁਲ,
ਤੇ ਹੁਣ ਆਪਾਂ ਕਰਦੇ ਹਾਂ ਨਵੇਂ ਨਵੇਂ ਮੁੱਦਿਆਂ ਤੇ ਗੱਲ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਵਧੀਆ ਹੋਵੋਗੇ ਤੇ ਸਵਾਗਤ ਹੈ ਸਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਦਾ ਵਲੌਗ ਹੈਗਾ, ਆਪਾਂ ਚੱਲੇ ਆਂ ਬਰਥਡੇ ਪਾਰਟੀ ਤੇ, ਦੀ ਦਾ ਇਨਵਾਈਟ, ਤੇ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਸਰਪ੍ਰਾਈਜ਼ ਤੇ।
ਆਹ ਦੇਖ ਲਓ ਮਿਸ ਕਾਲੋ ਨੂੰ, ਬਾਂਹ ਦੇਖ ਐ ਕੜਾ ਰੱਖੀ ਜਿਵੇਂ ਬਾਂਹ 'ਚ ਸਰੀਆ ਪਾਇਆ ਹੋਵੇ। ਉੱਤੋਂ ਬਾਂਹ ਤੇ ਦੇਖ ਕੀ ਧਾਗੇ ਧੁਗੇ ਊਟ ਪਟਾਂਗਿਆ ਬੰਨ ਰੱਖਿਆ, ਐਂ ਲੱਗਦਾ ਜਿਵੇਂ ਕਿਸੇ ਬਾਬੇ ਦੀ ਦਰਗਾਹ ਤੇ ਨਾ ਜੰਡ ਨੂੰ ਧਾਗਾ ਨਾਲ ਲਪੇਟਿਆ ਹੁੰਦਾ।
ਤੇ ਬਾਕੀ ਹੁਣ ਆਪਾਂ ਚੱਲੇ ਘੈਂਟ ਜਿਹੀ ਲੋਕੇਸ਼ਨ ਤੇ। ਤੇ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਵੀਡੀਓ ਨਹੀਂ ਬਣਾਈਆਂ।
ਤੇ ਦਿਖਾਣਾ ਤੁਹਾਨੂੰ ਅੱਗੇ, ਬਣੇ ਰਹੋ ਆਪਣੇ ਵਲੌਗ ਨਾਲ।
ਬਾਕੀ ਮਾਹੌਲ ਸ਼ਾਲ ਦੇ ਇੱਕ ਨੰਬਰ ਹੈਗਾ।
ਮੀਂਹ ਵਾਲਾ ਮੌਸਮ ਹੋਇਆ ਪਿਆ।
ਦੇਖ ਲਓ ਆਖੇ ਕਿੱਡਾ ਘੈਂਟ ਮੌਸਮ ਆ ਤੇ ਮੀਂਹ ਆਉਣ ਵਾਲਾ। ਉਹ ਕੰਜਰੋ, ਇਸੇ ਮੀਂਹ ਨੇ ਤਾਂ ਸਾਰਾ Punjab ਡੁਬੋ ਰੱਖਿਆ ਤੇ ਇਹਨਾਂ ਨੂੰ ਇਹ ਘੈਂਟ ਮੌਸਮ ਲੱਗੀ ਜਾਂਦਾ।
ਸਹੀ ਗੱਲ
ਆਖੇ ਨਾ ਕੋਈ ਘੈਂਟ ਜਿਹੀ ਲੋਕੇਸ਼ਨ ਤੇ ਚੱਲਦੇ ਆ ਵੀਡੀਓ ਬਣਾਉਣ। ਉਹ ਯਾਰ ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਹੀ ਨਹੀਂ।
ਸਹੀ।
ਕਹਿੰਦੇ ਆ ਨਾ ਉਹ ਗੱਲ ਆ ਇਹਨਾਂ ਦੀ ਵੀ ਵੀ ਕੋਈ ਮਰੇ ਜਾਂ ਜੀਵੇ ਤੇ ਕਮਲਾ ਘੋਲ ਪਤਾਸੇ ਪੀਵੇ।
ਹੋਰ ਪਾਸੇ ਪੀਵੇ, ਸਹੀ ਗੱਲ ਹੈ।
ਚਲੋ ਜੀ, ਆਪਾਂ ਹੁਣ ਹੋਣ ਲੱਗੇ ਐਂਟਰ।
ਉਹ ਹੋਇਆ ਕਿਹੜੀ ਜਗ੍ਹਾ
ਆ ਕਾਲੋ ਇੱਥੇ ਆਈ ਆ ਵੀਡੀਓ ਸ਼ੂਟ ਕਰਨ, ਆ ਬਠਿੰਡੇ ਦੇ ਨੇੜੇ ਕੋਈ ਪੈਲਸ ਆ। ਤੇ ਇਹ ਦੇਖੋ ਕਹਿੰਦੀ ਪਈ ਆ ਵੀ ਹੁਣ ਕਰਨ ਲੱਗਿਆ ਐਂਟਰ, ਤੇ ਦੇਖੋ ਇਹਨਾਂ ਦੀ ਐਂਟਰੀ।
ਆ ਜਾਓ, ਆ ਜਾਓ, ਆ ਜਾਓ।
ਐਂਟਰ
ਉਹ ਭਾਈ ਹਨਾ ਹਨਾ ਕੀ ਨਾਮ ਲੈਣੇ ਹੁੰਦੇ ਆ।
ਕੀ ਜਿਹਾ ਲੱਗ ਗਿਆ ਸੀਗਾ।
ਚਲੋ ਜੀ, ਵੀਡੀਓ ਤੁਹਾਨੂੰ ਕੀ ਪੈਲਸ ਵੈਸੇ ਕੀ ਦੀ
ਕੀ ਹੈ ਕਿਹਦੀ ਯਾਰ, ਇੱਥੇ ਵੀਡੀਓ ਕਿਉਂ ਬਣਾਉਂਦੇ ਮਾੜੀ?
ਇਹ ਕਹਿੰਦੇ ਬਈ ਪੈਲਸ ਆ ਵੀ ਤੇ ਨਾ ਕੋਈ ਪੇਡ ਆ, ਨਾ ਕੋਈ ਟਿਕਟ ਆ ਤੇ ਨਾ ਕੁਛ ਹੋਰ ਆ, ਤੇ ਵੀਡੀਓ
ਆ ਤੇ ਕਾਲੋ ਦੀ ਭੈਣ ਨਹੀਂ ਹੈ ਨਾਲ?
ਠੀਕ।
ਅਲਾਉਡ ਹੀ ਨਹੀਂ।
ਬਾਕੀ
ਦੇਖ ਲਓ ਅੰਦਰ ਵੜਦੇ ਸਾਰੀ ਲੱਤਾਂ ਲੁੱਤਾਂ ਮਾਰ ਕੇ ਬਾਹਰ ਕੱਢਤੇ। ਉਹ ਕਾਲੋ ਬੋਲੀ ਤਾਂ ਐ ਸੀ ਜਿਵੇਂ ਪਿਓ ਦਾ ਪੈਲਸ ਹੋਵੇ ਵੀ ਹੁਣ ਕਰਨ ਲੱਗਿਆ ਐਂਟਰ।
ਪਿਓ ਦਾ ਪੈਲਸ ਹੋਵੇ।
ਉਹ ਯਾਰ ਉਹਨਾਂ ਨੇ ਇਹਨਾਂ ਨੂੰ ਕਹਿਣਾ ਤਾਂ ਕੁਛ ਨਹੀਂ ਸੀ, ਕਿਉਂਕਿ ਇਹਨਾਂ ਦੀ ਨਾ ਸ਼ਕਲਾਂ ਹੀ ਚੋਰਾਂ ਵਰਗੀਆਂ ਲੱਗਦੀਆਂ। ਉਹਨਾਂ ਨੂੰ ਐਵੇਂ ਕਿਤੇ ਹੋਰ ਨਾ ਕੋਈ ਸਮਾਨ ਸਮੂਨ ਚੱਕ ਕੇ ਲੈ ਆਉਣ।
ਬਣਾ ਲਓ ਵੀਡੀਓ ਚਾਹੀਦੀ, ਬਣਾ ਲਓ।
ਚਾਹੀਦੀ ਹੈ ਜੀ। ਮਾੜੇ ਜਿਹੇ
ਚੱਲ।
ਉਹ ਯਾਰ ਕਿੰਨੇ ਬੇਸ਼ਰਮ ਆ। ਉਹ ਯਾਰ ਜਦੋਂ ਉਹਨਾਂ ਨੇ ਬਾਹਰ ਹੀ ਕੱਢਤਾ, ਇਹ ਸਾਲੇ ਮਿੰਨਤਾਂ ਮੁੰਨਤਾਂ ਕਰਕੇ ਫੇਰ ਅੰਦਰ ਵੜ ਗਏ। ਉਹ ਇਹਨਾਂ ਨੂੰ ਐ ਕਿਤੇ ਇਹ ਲੋਕੇਸ਼ਨ ਮਿਸ ਨਾ ਹੋ ਜੇ, ਇਹਨਾਂ ਲਈ ਤਾਂ ਇਹੀ ਫੋਰਨ ਵਾਲੀ ਲੋਕੇਸ਼ਨ ਆ।
ਹਾਂ ਹਾਂ
ਇਹਨਾਂ ਨੇ ਇਹੋ ਜਿਹੀ ਲੋਕੇਸ਼ਨ ਕਿੱਥੇ ਵੇਖੀ ਸੀ? ਸਾਰੀ ਉਮਰ ਤਾਂ ਇਹ ਰੂੜੀਆਂ ਤੇ ਘੁੰਮਦੇ ਰਹੇ ਆ।
ਬਾਕੀ ਲੋਕੇਸ਼ਨ ਯਾਰ ਬਹੁਤ ਘੈਂਟ, ਬਹੁਤ ਹੀ ਸਿਰਾ ਲੋਕੇਸ਼ਨ ਆ।
ਸਾਰਿਆਂ ਨੇ ਵਿਆਹ ਕਰਾਉਣਾ ਤਾਂ ਆਹ ਪੈਲਸ ਤੇ ਕਰਵਾਓ।
ਹੂੰ।
ਕਾਲੋ ਲੋਕਾਂ ਨੂੰ ਸਲਾਹਾਂ ਦੇਈ ਜਾਂਦੀ ਆ, ਆਹ ਪੈਲਸ 'ਚ ਵਿਆਹ ਕਰਾਓ। ਓਏ ਤੂੰ ਵੀ ਵਿਆਹ ਵਿਊ ਕਰਾ ਲਾ ਕਿ ਸਾਰੀ ਉਮਰ ਛੜੀ ਇਹਦੇ ਨਾਲ ਹੀ ਘੁੰਮਦੀ ਰਹੇਂਗੀ। ਓ ਯਾਰ ਇਹ ਬੜੇ ਬੇਸ਼ਰਮ ਲੋਕ ਆ। ਆਖੇ ਬਹੁਤ ਘੈਂਟ ਲੋਕੇਸ਼ਨ ਆ। ਉਹ ਕੰਜਰਾ ਤੁਹਾਨੂੰ ਅੰਦਰ ਵੜਨ ਤੋਂ ਪਹਿਲਾਂ ਹੀ ਬਾਹਰ ਕੱਢਤਾ, ਲੋਕੇਸ਼ਨ ਹਾਲੇ ਦੇਖੀ ਕਿੱਥੇ ਆ। ਉਹ ਯਾਰ ਇਹਨਾਂ ਦੀ ਵੀ ਉਹੀ ਗੱਲ ਆ ਬਈ ਇਹਨਾਂ ਨੂੰ ਜਿੰਨਾ ਮਰਜ਼ੀ ਕੋਈ ਕਰੇ ਜਲੀਲ, ਪਰ ਇਹ ਪਤੰਦਰ ਜਮਾਂ ਨਹੀਂ ਕਰਦੇ ਫੀਲ।
ਹਾਂ, ਨਹੀਂ ਫੀਲ।
ਜਿੱਦਾਂ ਦਾ ਤੁਹਾਨੂੰ ਪਤਾ ਕਿ ਆਪਾਂ ਕਾਫੀ ਟਾਈਮ ਹੋ ਗਿਆ ਬਲੌਗ ਨਹੀਂ ਬਣਾਇਆ ਨਾ, ਕਿਉਂਕਿ ਜਿਹੜਾ ਮੇਰਾ ਵੱਡਾ ਭਾਈ ਜੀ, ਉਹਦੀ ਡੈਥ ਹੋਈ ਸੀ ਨਾ। ਚਲੋ ਜੋ ਰੱਬ ਨੇ ਕਰਤਾ ਹਨਾ, ਹੁਣ ਕੀ ਕਰ ਸਕਦੇ ਹਾਂ। ਬਹੁਤ ਲੋਕ ਮੈਨੂੰ ਹਨਾ ਮਾੜਾ ਚੰਗਾ ਕਹਿਣਗੇ ਕਿ ਭਰਾ ਦੀ ਤਾਂ ਹਨਾ ਵੀ ਡੈਥ ਹੋਈ ਹੈ ਇੱਦਾਂ ਕਰਕੇ। ਵੈਸੇ ਉਹਦਾ ਭੋਗ ਪੈ ਗਿਆ।
ਦੇਖ ਲਓ ਕਾਲੋ ਦੇ ਆਸ਼ਿਕ ਨੂੰ, ਭਰਾ ਦੀ ਡੈਥ ਹੋਈ ਆ ਤੇ ਇਹਨੂੰ ਵਲੋਗਾਂ ਦੀ ਸੁੱਝੀ ਜਾਂਦੀ ਆ। ਆਖੇ ਵੈਸੇ ਵੀ ਤਾਂ ਭੋਗ ਪੈ ਗਿਆ, ਮਤਲਬ ਫਾਰਮੈਲਿਟੀ ਕਰਨੀ ਸੀ, ਭੋਗ ਤੱਕ ਵਲੋਗ ਬੰਦ ਰੱਖਤੇ ਤੇ ਭੋਗ ਪੈਂਦੇ ਸਾਰੀ ਵਲੋਗ ਚਾਲੂ ਕਰਤੇ।
ਤੇ ਬਾਕੀ ਸਾਡੀ ਕਮਾਈ ਆ ਨਾ, ਤੁਹਾਨੂੰ ਪਤਾ ਹੀ ਆ, ਆਪ ਸਾਡੀ ਕਮਾਈ ਇੱਥੋਂ ਹੁੰਦੀ ਆ ਨਾ। ਤੇ ਬਾਕੀ ਆ ਹੁਣ ਜਿਹੜਾ ਚੱਲ ਗਿਆ, ਹੁਣ ਆਪਾਂ ਕੀ ਕਰ ਸਕਦੇ ਹਾਂ।
ਲੈ ਆਖੇ ਜਿਹੜਾ ਚਲਾ ਗਿਆ ਆਪਾਂ ਕੀ ਕਰ ਸਕਦੇ ਆ। ਉਹ ਯਾਰ ਇਹਦਾ ਵੀ ਨਾ ਕਾਲੋ ਨਾਲ ਰਹਿ ਰਹਿ ਕੇ ਦਿਮਾਗ ਇਹਦਾ ਵੀ ਖੋਤੇ ਵਾਲਾ ਹੋ ਗਿਆ।
ਖੁਦ ਸਹੀ ਗੱਲ ਹੈ।
ਬਾਕੀ ਅੱਜ ਆਪਣੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਛੱਤ ਪੈਂਦੀ ਹੈ ਨਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਵੀ ਆਪਾਂ ਉੱਪਰ ਬੈਠੇ ਸੀ ਨਾ। ਕਰਤਾ ਦਾੜੂ ਲਗੇ ਆਇਆ ਇੱਧਰ ਦੀ ਮੈਂ।
ਹੁਣ ਪਤਾ ਲੱਗਿਆ ਕਾਲੋ ਨਾਲ ਕਿਉਂ ਸੈਟਿੰਗ ਕਰੀ ਬੈਠਾ ਸੀ। ਉਹ ਕਾਲੋ ਇਹਦੇ ਲਈ ਪੈਸੇ ਕਮਾਉਣ ਵਾਲੀ ਮਸ਼ੀਨ ਆ, ਤਾਂ ਹੀ ਤਾਂ ਇਹਨੇ ਆਪਦਾ ਘਰ ਵੀ ਤਿਆਰ ਕਰ ਲਿਆ ਹੈ। ਚਲੋ ਕਿਸੇ ਬਹਾਨੇ ਸਹੀ ਇਹਦੇ ਸਿਰ ਤੇ ਛੱਤ ਤਾਂ ਆ ਗਈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਹੜ੍ਹ ਪੀੜਤਾਂ ਦੀ ਸੇਵਾ ਕਰਦੀ ਹੋਈ ਮਿਸ ਕਾਲੋ।
ਕਈਆਂ ਨੇ ਮੰਦਾ ਬੋਲਿਆ, ਕਈਆਂ ਨੇ ਪੱਥਰ ਮਾਰੇ, ਫਿਰ ਵੀ ਭੁੱਲਾਂ ਬਖਸ਼ਾਉਣ ਲਈ ਡਿੱਗੇ ਪੈਰਾਂ ਵਿੱਚ ਸਾਰੇ।
ਓਏ ਕਾਲੋ, ਲੋਕਾਂ ਨਾਲ ਜ਼ਿਆਦਾ ਲੋੜ ਤਾਂ ਰਾਸ਼ਨ ਦੀ ਤੈਨੂੰ ਆ। ਉਹ ਯਾਰ ਕਾਲੋ ਨੂੰ ਦੇਖ ਲਓ, ਇੱਕ ਪਾਸੇ ਲੋਕਾਂ ਨੂੰ ਰਾਸ਼ਨ ਦੇ ਕੇ ਬਚਾਈ ਜਾਂਦੀ ਆ ਤੇ ਦੂਜੇ ਪਾਸੇ ਲੋਕਾਂ ਨੂੰ ਜੂਏ ਤੇ ਲਾਈ ਜਾਂਦੀ ਆ। ਉਹ ਯਾਰ ਇਹ ਜਮਾਂ ਹੀ ਮੋਟੇ ਦਿਮਾਗ ਦੀ ਆ। ਉਹ ਯਾਰ ਇਹ ਨਾ ਲੋਕਾਂ ਨੂੰ ਰਾਸ਼ਨ ਵੰਡਦੀ ਪਈ, ਇਸ ਵੀਡੀਓ 'ਚ ਹੀ ਇਹਨੇ ਗੇਮ ਦੀ ਪ੍ਰਮੋਸ਼ਨ ਕਰਤੀ ਆ। ਆਹ ਦੇਖੋ,
ਆਹ ਗਲਤ ਹੈ ਯਾਰ।
कौन है ये लोग, कहां से आते हैं?
ਦੇਖ ਲਓ, ਬੇਬੇ ਨੇ ਵੀ ਹੱਥ ਮਾਰ ਕੇ ਕਹਿਤਾ ਵੀ ਸਾਨੂੰ ਨਹੀਂ ਲੋੜ ਰਾਸ਼ਨ ਦੀ, ਜਿਹੋ ਜਿਹੀਆਂ ਤੁਹਾਡੀਆਂ ਸ਼ਕਲਾਂ ਨਾ ਵੀ ਤੁਹਾਨੂੰ ਲੋੜ ਆ ਰਾਸ਼ਨ ਦੀ। ਉਹ ਯਾਰ ਇਹ ਸਭ ਵਿਊ ਦਾ ਚੱਕਰ ਆ, ਇਹ ਸਭ ਵਿਊ ਲੈਣ ਲਈ ਕਰਦੇ ਪਏ ਆ।
ਤੋਬਾ ਤੋਬਾ।
ਉਹ ਕਾਲੋ ਇਹਨਾਂ ਸਾਰਾ ਦੁੱਖ ਦਰਦ ਸੁਣ ਕੇ ਤੇ ਨਾਲ ਦੀ ਨਾਲ ਆ ਕੇ ਵੀਡੀਓ ਵੀ ਬਣਾਉਣ ਲੱਗ ਗਈ।
ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ, ਪਰੀਆਂ ਤੋਂ ਸੋਹਣੀ, ਅਸੀਂ ਕੀ ਲੈਣਾ ਕਿਸੇ।
ਸੁਣ ਲਓ, ਆਖੇ ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ। ਓਏ ਜੇ ਇਹ ਵੀਡੀਓ ਪਰੀਆਂ ਨੇ ਵੇਖ ਲਈ ਨਾ, ਉਹਨਾਂ ਨੇ ਵੀ ਸੁਸਾਈਡ ਕਰ ਲੈਣਾ। ਉਹਨਾਂ ਨੇ ਕਹਿਣਾ ਅਸੀਂ ਤਾਂ ਕਾਲੋ ਤੋਂ ਵੀ ਗਈਆਂ ਗੁਜ਼ਰੀਆਂ। ਓਏ ਪਰੀਆਂ ਤੋਂ ਸੋਹਣੀ ਤਾਂ ਨਹੀਂ, ਪਰ ਤੁਸੀਂ ਪਸ਼ੂਆਂ ਤੋਂ ਸੋਹਣੀ ਕਹਿ ਸਕਦੇ ਹੋ।
ਆਏ ਹਾਏ। ਤੋਬਾ।
ਮੇਰੀ ਸੱਸ ਨਾਲ ਮੈਂ ਗੱਲ ਕੀਤੀ ਫੋਨ ਤੇ, ਕਹਿੰਦੀ ਕਿ ਤੈਨੂੰ ਵੇੜਾ ਸਾਡੇ ਘਰ ਦਾ, ਜਿੰਨਾ ਬਾਪੂ ਤੇਰਾ ਕਰਦਾ ਏ।
ਕਾਲੋ ਆਪਦੀ ਸੱਸ ਨਾਲ ਗੱਲ ਕਰਦੀ ਪਈ ਆ, ਮੈਨੂੰ ਲੱਗਦਾ ਆਪਦੀ ਸੱਸ ਨੂੰ ਵੀ ਕਹਿੰਦੀ ਹੋਣੀ ਆ, I hope mummy ਜੀ ਤੁਸੀਂ ਵਧੀਆ ਹੋਵੋਗੇ। ਉਹ ਸੱਸ ਵੀ ਕਨਫਿਊਜ਼ ਹੋਈ ਪਈ ਆ, ਉਹ ਵੀ ਸੋਚਦੀ ਪਈ ਆ ਵੀ ਗੱਲ ਕਰਦਾ ਕੌਣ ਪਿਆ, ਵੀ ਮੈਨੂੰ ਦਿਖਦਾ ਤਾਂ ਕੁਛ ਪਿਆ ਨਹੀਂ।
ਤੋਬਾ।
ਨਾਲੇ ਮਾਤਾ ਤੂੰ ਇਹ ਭੂਤ ਨੂੰ ਨਹੁੰ ਬਣਾ ਕੇ ਕਰਨਾ ਵੀ ਕੀ ਆ, ਉਹ ਐਵੇਂ ਰਾਤ ਨੂੰ ਬਾਅਦ ਚ ਮੋਮਬੱਤੀਆਂ ਲੈ ਕੇ ਲੱਭਦੀ ਫਿਰਿਆ ਕਰੇਂਗੀ।
ਭੂਤ ਨੂੰ।
ਭਾਈ, ਫੋਟੋ ਸੈਸ਼ਨ ਚੱਲ ਰਿਹਾ ਬਾਈ ਜੀ, ਤੇ ਪੂਰਾ ਫੋਟੋ ਸੈਸ਼ਨ ਚੱਲ ਰਿਹਾ ਜੀ, ਠੀਕ ਹੈ। ਗੁਲਾਬ ਸਿੱਧੂ ਜੀ ਆਏ ਆ, ਗੁਲਾਬ ਸਿੱਧੂ ਜੀ ਤੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇ ਤਾਂ ਤੁਹਾਨੂੰ ਵੋਟ ਮਿਲ ਸਕਦੀ ਆ, ਠੀਕ ਹੈ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਫਿਰ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ?
ਆ ਵੈਸੇ ਵੀਰ ਦੀ ਵੀ ਸਹੀ ਗੱਲ ਆ ਵੀ ਰਾਸ਼ਨ ਪਿਆ ਖਰਾਬ ਹੋਈ ਜਾਂਦਾ, ਵੀ ਤੁਸੀਂ ਸੈਲੀਬ੍ਰਿਟੀਆਂ ਨੂੰ ਕਿਸ਼ਤੀਆਂ 'ਚ ਬਹਾ ਕੇ ਘੁਮਾਉਂਦੇ ਫਿਰਦੇ ਹੋ, ਹੈ ਉਲਟਾ ਲੋਕਾਂ ਨੇ ਨਾ ਇਹ ਬਾਈ ਤੇ ਵੀਡੀਓ ਬਣਾ ਕੇ ਇਹਨੂੰ ਹੀ ਮਾੜਾ ਬੋਲੀ ਜਾਂਦੇ ਆ। ਲੈ
ਤੁਹਾਡਾ ਲੰਗਰ ਇੱਥੇ ਖਰਾਬ ਹੋਣ ਵਾਲਾ। ਆਹ ਦੇਖੋ ਸਰ, ਤੁਹਾਡੇ ਸਾਹਮਣੇ ਯਾਰ ਰੋਂਦਾ ਪਿਆ, ਪੰਡ ਬਣੀ ਹੋਈ ਹੈ। ਹੁਣ ਇੱਥੋਂ ਬਹਿ ਜਾਂਦੇ ਆ, ਹੁਣ ਇੱਥੋਂ ਬੈਠ ਜਾਂਦੇ ਆ, ਲਾਈਵ ਹੋ ਜਾਂਦੇ ਆ, ਜਿਵੇਂ ਇੱਥੇ ਬੀਚ ਤੇ ਫਿਰਦੇ ਹੁੰਦੇ ਆ। ਇਹ ਨਹੀਂ ਵੇਂਹਦੇ ਵੀ ਇੱਥੇ ਲੋਕਾਂ ਦਾ ਹਾਲ ਕੀ ਹੈ, ਤੇ ਆਪ ਫੇਮਸ ਹੀ ਆਪਦੇ ਵਿਊ ਲੈਣ ਦੇ ਚੱਕਰਾਂ 'ਚ ਇੱਥੇ ਤੁਰੇ ਫਿਰਦੇ ਆ।
ਦੇਖ ਲਓ ਕਿੰਨਾ ਰਾਸ਼ਨ ਵਧਿਆ ਪਿਆ ਵੀ ਜਿਹੜੀਆਂ ਕਿਸ਼ਤੀਆਂ ਚਾਰ ਤੁਸੀਂ ਸਿੰਗਰਾਂ ਨੂੰ ਦੇ ਕੇ ਭੇਜੀਆਂ, ਵੀ ਉਹ ਕਿਸ਼ਤੀਆਂ ਇਹਨਾਂ ਨੂੰ ਦੇ ਦਿੰਦੇ ਵੀ ਕਿਸੇ ਗਰੀਬ ਦੇ ਮੂੰਹ 'ਚ ਪੈ ਜਾਂਦਾ ਰਾਸ਼ਨ।
ਇਹ ਇਹ ਵਾਕਈ ਗੱਲ
ਉਹ ਬਾਕੀ ਉਹ ਮੁੰਡੇ ਦੀ ਗੱਲ ਵੀ ਸਹੀ ਆ ਵੀ ਇੱਥੇ ਆ ਕੇ ਲਾਈਵ ਹੋ ਜਾਂਦੇ ਆ ਵੀ ਵਿਊ ਲੈਣ ਦੇ ਮਾਰੇ। ਉਹ ਇਹਨਾਂ ਨਾਲੋਂ ਜ਼ਿਆਦਾ ਗੰਦ ਨਾ ਸਿੰਗਰਾਂ ਨਾਲੋਂ instagram ਵਾਲਿਆਂ ਨੇ ਪਾ ਰੱਖਿਆ। ਉਹ ਆਹ ਦੇਖੋ, ਮਿਲੀਅਨ 'ਚ ਵਿਊ ਲਈ ਜਾਂਦੇ ਆ ਤੇ ਆਹ ਕੁੜੀ ਨੇ ਹੜ੍ਹਾਂ ਦਾ ਬਹੁਤ ਜ਼ਿਆਦਾ ਫਾਇਦਾ ਚੱਕਿਆ। ਓਏ ਹੜ੍ਹਾਂ ਦੇ ਇਹਨੇ ਦੋ ਗਾਣੇ ਬਣਾ ਲਏ ਤੇ ਉਹ ਵੀ ਗਾਣੇ ਹਿੱਟ ਹੋ ਗਏ।
ਰੱਬ ਰਖਵਾਲਾ ਸਭ ਦਾ ਪੈਰੋਂ ਪੈਰ ਹੋਵੇ।
ਆਹ ਦੇਖ ਲਓ ਵੀ ਜੇ ਤੁਸੀਂ ਰਾਸ਼ਨ ਹੀ ਦੇਣਾ ਹੈ ਤਾਂ ਕਿਸੇ ਸੰਸਥਾ ਦੇ ਹੱਥ ਹੀ ਫੜਾ ਸਕਦੇ ਹੋ, ਇੰਨੇ ਲੋਕੀ ਆ ਉੱਥੇ। ਓਏ ਬਸ ਉਹੀ ਗੱਲ ਆ ਕਿ ਵਿਊ ਦਾ ਚੱਕਰ ਆ, ਪਾਣੀ ਵਿੱਚ ਆਉਂਦੇ ਨੇ, ਬਸ ਵੀਡੀਓ ਸ਼ੂਟ ਕਰਨੀ ਸੀ। ਉਹ ਯਾਰ ਇਹੀ ਹੜ੍ਹਾਂ ਦਾ ਫਾਇਦਾ ਚੱਕਣ ਨਾ ਇੱਕ ਆ ਮਹਾਨ ਹਸਤੀ ਵੀ ਆ ਗਈ।
ਠੀਕ ਹੈ, ਟੈਂਪੂ।
ਆਹ ਦੇਖ ਲਓ ਪਤੰਦਰ ਨੂੰ, ਉਹਨਾਂ ਰਾਸ਼ਨ ਨਹੀਂ ਵੰਡਿਆ ਜਿੰਨੇ ਐਂਗਲਾਂ ਤੋਂ ਇਹਨੇ ਵੀਡੀਓ ਸ਼ੂਟ ਕਰ ਲਈ ਆਪਦੀ।
ਸਹੀ ਹੋ ਗਿਆ।
ਉਹ ਯਾਰ ਇਹਨੇ ਵੀ ਨਾ ਹੜ੍ਹਾਂ ਦਾ ਫਾਇਦਾ ਚੱਕ ਕੇ ਮੌਕੇ ਤੇ ਚੌਕਾ ਮਾਰਤਾ ਤੇ ਇਹ ਵੀ ਵਾਹਵਾ ਵਿਊ ਲੈ ਗਿਆ।
ਹਾਂ
ਉਹ ਯਾਰ ਜਿਹੜੀ ਅਸਲੀ ਸੇਵਾ ਕੀਤੀ ਹੈ ਨਾ, ਜਿਹੜੇ ਬੰਦੇ ਤੋਂ ਇੱਕ ਪਰਸੈਂਟ ਵੀ ਉਮੀਦ ਨਹੀਂ ਸੀ, ਉਹ ਮਹਾਨ ਹਸਤੀ ਆਹ ਦੇਖੋ।
ਆ ਵੀਹ ਹਜ਼ਾਰ ਆ ਯਾਰ, ਪੰਜਾਹ ਹਜ਼ਾਰ ਦੋ ਯਾਰ। ਮੈਂ ਜਦੋਂ ਪੰਜਾਹ ਕਹਿੰਦਾ ਪੰਜਾਹ ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ।
ਹਾਂ, ਨੋ ਡਾਊਟ।
ਪੰਜਾਹ ਹਜ਼ਾਰ ਦਾ ਆ ਲੋ, ਆ ਲੋ, ਆ ਲੋ, ਆ ਲੋ, ਠੀਕ ਆ। ਵਾਹਿਗੁਰੂ ਵਾਹਿਗੁਰੂ ਨਾਲ ਆ, ਇਹਨਾਂ ਦੀ ਪਰਵਾਹ ਨਹੀਂ ਕਰਨੀ। ਆਇਆ ਨੋਟਾਂ ਦਾ ਬੈਗ ਨਾ ਆਇਆ ਹੁੰਦਾ।
ਦੇਖ ਲਓ ਭਰਾਵੋ, ਆਹ ਹੁੰਦੀ ਹੈ ਅਸਲੀ ਸੇਵਾ।
ਹਾਂ, ਬਿਲਕੁਲ ਬਿਲਕੁਲ।
ਇਸ ਬੰਦੇ ਨੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਕੋਈ ਵੀਡੀਓ ਅਪਲੋਡ ਨਹੀਂ ਕੀਤੀ, ਜੋ ਵੀ ਵੀਡੀਓ ਅਪਲੋਡ ਕੀਤੀਆਂ ਲੋਕਾਂ ਨੇ ਵੀਡੀਓ ਬਣਾ ਕੇ ਕੀਤੀਆਂ।
ਹਾਂ, ਇਹ ਵੱਡੀ ਗੱਲ ਹੈ।
ਤੇ ਇਸ ਬੰਦੇ ਨੇ ਇੰਨਾ ਪੈਸਾ ਵੰਡਿਆ ਨਾ ਜਿਵੇਂ ਕੋਈ ਪ੍ਰਸ਼ਾਦ ਵੰਡਦਾ ਹੋਵੇ। ਤੇ ਬਾਕੀ ਦਿਲੋਂ ਸਲੂਟ ਆ ਯਾਰ ਇਸ ਬੰਦੇ ਨੂੰ ਜਿਹਨੇ ਹੜ੍ਹ ਪੀੜਤਾਂ ਦੀ ਇੰਨੀ ਜ਼ਿਆਦਾ ਮਦਦ ਕੀਤੀ, ਤੇ ਰੱਬ ਇਹਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ ਤੇ
ਬਿਲਕੁਲ।
ਆਮੀਨ ਆਮੀਨ।
ਤਰੱਕੀਆਂ ਬਖਸ਼ੇ।
ਔਰ ਨੋ ਡਾਊਟ ਯਾਰ, ਆਪਣਾ ਮਨਕੀਰਤ ਔਲਖ ਵੀਰ ਦੀ ਕੰਡ ਸੌਂਦੀ ਹੈ। ਅੱਛਾ, ਇਹਨੇ ਆਪਣੇ ਕਿਸੇ ਵੀ ਅਕਾਊਂਟ ਦੇ ਉੱਤੇ ਕੋਈ ਪੋਸਟ ਨਹੀਂ ਪਾਈ, ਠੀਕ ਹੈ। ਲੋਕਾਂ ਨੇ ਹੀ ਜਿਹੜੀਆਂ ਇਹਦੀਆਂ ਵੀਡੀਓ ਬਣਾਈਆਂ ਨੇ, ਲੋਕਾਂ ਨੇ ਹੀ ਪਾਈਆਂ ਨੇ ਜਿਹੜੀਆਂ, ਉਹੀ ਵੀਡੀਓ ਚੱਲਦੀਆਂ ਪਈਆਂ ਨੇ।
ਬਿਲਕੁਲ।
ਆਪਣੇ ਅਕਾਊਂਟ ਦੇ ਉੱਤੇ ਉਹਨੇ ਇੱਕ ਸਿੰਗਲ ਤਸਵੀਰ ਵੀ ਸ਼ੇਅਰ ਨਹੀਂ ਕੀਤੀ, ਠੀਕ ਹੈ।
ਅੱਛਾ, ਬਾਕੀ ਉਹਨਾਂ ਦੀ ਗੱਲ ਸਹੀ ਹੈ ਕਿ ਤੁਸੀਂ ਆਪ ਸਾਰੀਆਂ ਚੀਜ਼ਾਂ ਲੈ ਕੇ ਜਾਂਦੇ ਹੋ ਪਾਣੀਆਂ 'ਚ ਵਿੱਚ ਵਾਕਈ ਅਹ, ਉਹ ਕਰਨ ਵਾਸਤੇ, ਤੇ ਤੁਸੀਂ ਕਿਸੇ ਸੰਸਥਾ ਨਾਲ ਜਾਂ ਜਿਹੜਾ ਕੋਈ ਬੰਦਾ ਅੱਗੇ ਲੱਗਾ ਹੈ, ਉਹਦੇ ਨਾਲ ਮਿਲ ਕੇ ਕਰੋ ਤਾਂ ਕਿ ਤੁਹਾਨੂੰ ਪਤਾ ਚੱਲੇ ਕਿ ਜਿਹੜਾ ਪਹਿਲੇ ਦਿਨ ਤੋਂ ਉਸ ਪੱਧਰ ਦੇ ਉੱਤੇ ਗਰਾਊਂਡ ਲੈਵਲ ਤੇ ਉਤਰਿਆ ਹੋਇਆ, ਜਿਹਨੂੰ ਪਤਾ ਹੈ ਕਿ ਕੀ ਹਾਲਾਤ ਨੇ, ਕੀ ਵਾਕਿਆਤ ਨੇ, ਕਿੱਥੇ ਕੀ ਲੋੜ ਹੈ।
ਹਾਂ ਯਾਰ, ਅਗਰ ਮੇਰੀ ਗੱਲ ਸੁਣੋ ਨਾ,
ਆਪਣੀ ਮਰਜ਼ੀ ਨਾਲ ਤੁਸੀਂ ਸਾਰਾ ਕੁਝ ਨਾ ਲੈ ਕੇ ਜਾਵੋ।
ਗੱਲ ਇਹ ਵੇ ਨਾ ਕਿ ਚਲੋ ਅਹ, ਤੁਸੀਂ ਕਰਨੀ ਵੀ ਹੈ, ਨਾਲ ਆਪਣੇ ਨਾਲ ਹੋਣਾ ਵੀ ਹੈ, ਬਟ ਇਹ ਵੇ ਕਿ ਕਿਸੇ ਸੰਸਥਾ ਦੇ ਥਰੂ ਹੋਵੋ ਤਾਂ ਕਿ ਤੁਹਾਨੂੰ ਸੰਸਥਾ ਦੱਸੇ ਕਿ ਕਿਹੜੀ ਜਗ੍ਹਾ ਦੇ ਉੱਤੇ ਕਿਹੜੀ ਸ਼ੈ ਦੀ ਲੋੜ ਹੈ।
ਬਿਲਕੁਲ। ਲੋੜ ਹੈ।
ਠੀਕ ਹੈ, ਉਹ ਚੀਜ਼ਾਂ ਉਹਨਾਂ ਨੂੰ ਲਿਆ ਕੇ ਦਵੋ, ਭਾਵੇਂ ਉਹਨਾਂ ਦੇ ਨਾਲ ਚੱਲ ਜਾਓ, ਉਹਨਾਂ ਕਹੋ ਠੀਕ ਹੈ ਵੀ ਅਸੀਂ ਤੁਹਾਡੇ ਨਾਲ ਜਾਂਦੇ ਹਾਂ, ਅਸੀਂ ਅਸੀਂ ਵੇਖ ਕੇ ਵੀ ਆਉਂਦੇ ਹਾਂ।
ਬਿਲਕੁਲ। ਇਹ ਵੀ ਤੇ ਤੁਸੀਂ ਸਾਰਾ ਕੁਝ ਖਰੀਦਿਆ ਹੀ ਹੈ ਨਾ।
ਠੀਕ ਹੈ, ਹੁਣ ਸਿਰਫ ਕਹਿਣ ਦਾ ਮਤਲਬ ਕਿ ਆਪ ਹੀ ਉਹ ਕੋ ਦਸ ਪੰਦਰਾਂ ਵੀਹ ਤੀਹ, ਚਲੋ ਜਿੰਨੇ, ਚਲੋ ਕੋਈ ਨਹੀਂ, ਰੱਬ ਸੋਹਣਾ ਕਬੂਲ ਕਰੇ ਯਾਰ, ਇਹਨਾਂ ਦੀ ਵੀ ਆਪਣਾ ਸੇਵਾ ਕਬੂਲ ਕਰੇ, ਫਿਰ ਵੀ ਨਿਕਲੇ ਤੇ ਹੈਗੇ ਨੇ ਨਾ।
ਬਿਲਕੁਲ।
ਬਟ ਇਹ ਵੇ ਕਿ ਕਿਸੇ ਤਰੀਕੇ ਨਾਲ ਨਿਕਲਦੇ। ਠੀਕ ਹੈ, ਹੁਣ ਜਿਹੜਾ ਉਹ ਵੀਰਾ ਕਹਿੰਦਾ ਪਿਆ ਸੀਗਾ ਕਿ ਯਾਰ ਸਾਡਾ ਕਿੰਨਾ ਆਪਣਾ ਬਚ ਗਿਆ, ਬਟ ਇਹ ਵੀ ਚੀਜ਼ ਯਾਰ ਗਲਤ ਹੈ ਕਿ ਜੇ ਕਸ਼ਤੀਆਂ ਨੇ ਉਹ ਸੈਲੈਬ੍ਰਿਟੀ ਵਾਸਤੇ ਨਹੀਂ ਹੈ, ਠੀਕ ਹੈ, ਉਹ ਲੋਕਾਂ ਦੀ ਸੇਵਾ ਵਾਸਤੇ ਵੇ। ਠੀਕ ਹੈ, ਇਹ ਨਹੀਂ ਕਿ ਸੇਵਾ ਉੱਥੇ ਦੀ ਉੱਥੇ ਰਹਿ ਗਈ ਤੇ ਜਿਹੜੀਆਂ ਸੈਲੈਬ੍ਰਿਟੀਆਂ ਆ ਗਈਆਂ ਨੇ ਉਹਨਾਂ ਨੂੰ ਤਿੰਨ ਚਾਰ ਕਸ਼ਤੀਆਂ ਦੇ ਵਿੱਚ ਸਾਰਿਆਂ ਨੂੰ ਪਾਇਆ ਤੇ ਬਹਾ ਕੇ ਤੇ ਉਹਨਾਂ ਨੂੰ ਚਾਰ ਝੂਟੇ ਦੇਣੇ ਸ਼ੁਰੂ ਕਰ ਦਿੱਤੇ। ਮਤਲਬ ਕਹਿੰਦਾ ਮਤਲਬ ਉਹਨਾਂ ਨੂੰ ਵਹਾਉਣਾ ਸ਼ੁਰੂ ਕਰ ਦਿੱਤਾ।
ਹੋ ਸਕਦਾ ਉਹਨਾਂ ਨੂੰ ਵਿਖਾਇਆ ਹੋਏ, ਚਲੋ ਠੀਕ ਹੈ, ਇਹ ਉਹਨਾਂ ਦਾ ਅ, ਅਗਰ ਕੋਈ ਆ ਗਿਆ ਵੇਖਣ ਵਾਸਤੇ ਕਿ ਉਸ ਮੈਂ ਵੇਖਾਂ ਕੀ ਮਸਲਾ ਵਾ, ਕੀ ਮਸਾਇਲ ਆ, ਮੈਂ ਕਿੱਥੇ ਤੱਕ ਸੇਵਾ ਕਰਨੀ ਆ, ਉਹਨਾਂ ਨੂੰ ਵਿਖਾਓ।
ਹਾਂ, ਬਟ ਇਹ ਵੇ ਕਿ ਯਾਰ
ਲੇਕਿਨ ਸਭ ਤੋਂ ਪਹਿਲੇ ਜਿਹੜੀ ਚੀਜ਼ ਹੈ ਨਾ, ਉੱਥੇ ਲੰਗਰ ਜਿਹੜਾ ਪਿਆ ਹੋਇਆ ਖਰਾਬ ਹੋਣ ਡਿਆ ਹੈ, ਉਹ ਸਭ ਤੋਂ ਪਹਿਲੇ ਪ੍ਰਾਇਓਰਿਟੀ ਹੋਣੀ ਚਾਹੀਦੀ ਹੈ।
ਹਾਂ ਇਹ
ਉਹ ਰਿਜ਼ਕ ਦੀ ਬੇਬਰਕਤੀ ਹੋਣ ਡਈ ਹੈ, ਰਿਜ਼ਕ ਦੀ ਨਾਸ਼ੁਕਰੀ ਹੋਣ ਡਈ ਹੈ।
ਹਾਂ ਜ਼ਾਹਰੀ ਗੱਲ ਹੈ।
ਰਿਜ਼ਕ ਉਹ ਲੈ ਕੇ ਜਾਓ ਜਿੱਥੇ ਲੋਕਾਂ ਤੱਕ ਪਹਿਲੇ ਲੋਕਾਂ ਕੁਛ ਲੋਕਾਂ ਦੇ ਮੂੰਹ 'ਚ ਕੁਛ ਜਾਏਗਾ, ਕੁਛ ਖਾਣਗੇ ਤੇ ਲੋਕੀ ਕੁਛ ਦੱਸਣਗੇ ਨਾ।
ਹਾਂ
ਜਿਹੜੀ ਪਹਿਲੇ ਪ੍ਰਾਇਓਰਿਟੀ ਜਿਹੜੀ ਚੀਜ਼ ਨੂੰ ਦੇਣੀ ਚਾਹੀਦੀ ਹੈ, ਉਹ ਲੰਗਰ ਨੂੰ ਦੇਣੀ ਚਾਹੀਦੀ ਸੀ ਤਾਂ ਕਿ ਉਹ ਲੋਕਾਂ ਤੱਕ ਪਹੁੰਚਦਾ।
ਹਾਂ
ਉਸ ਤੋਂ ਬਾਅਦ ਉਹ ਕਹਿੰਦਾ ਲੇਕਿਨ ਕਈ
ਇੱਥੇ ਗੁਲਾਬ ਸਿੱਧੂ ਦਾ ਵੀ ਕੰਮ ਇਹ ਬਣਦਾ ਸੀਗਾ ਕਿ ਆਪਣਾ ਉਹਨੂੰ ਕਹਿੰਦਾ ਭਾਈਜਾਨ ਮੇਰਾ ਜਾਣਾ ਜ਼ਰੂਰੀ ਨਹੀਂ ਹੈ, ਠੀਕ ਹੈ, ਬਟ ਇਹ ਲੰਗਰ ਜਿਹੜਾ ਨਾ, ਲੰਗਰ ਉੱਥੇ ਸਾਰੇ ਜਿਹੜੇ ਇਸ ਟਾਈਮ ਮੁਤਾਸਰੀਨ ਨੇ ਨਾ, ਠੀਕ ਹੈ, ਤੇ ਜਿਹੜੇ ਹੜ੍ਹ ਦੇ ਸ਼ਿਕਾਰ ਹੋਏ ਪਏ ਨੇ, ਇਹ ਲੰਗਰ ਸਭ ਤੋਂ ਪਹਿਲੇ ਉਹਨਾਂ ਤੱਕ ਜਾਵੇ।
ਹਾਂ, ਪਹਿਲੇ ਤੁਸੀਂ ਇਹਨੂੰ ਬਚਾ ਉਹਨਾਂ ਤੱਕ ਪਹੁੰਚਾ। ਲੇਕਿਨ ਇਹ ਸੀ
ਲੰਗਰ ਉੱਥੇ ਦਾ ਉੱਥੇ ਹੀ ਰਹਿ ਗਿਆ ਤੇ ਭਾਈਆਂ ਭਾਈ ਨੇ ਨਾਲ ਸੈਲੀਬ੍ਰਿਟੀ ਦੇ ਲੈ ਕੇ ਜਾਣਾ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਯਾਰ।
ਲੇਕਿਨ ਲੇਕਿਨ ਇਹ ਸੀ ਹਾਂ, ਲੇਕਿਨ ਇਹ ਸੀ ਕਿ ਉਹ ਆਪ ਵੀ ਨਾਲ ਜਾ ਸਕਦੇ ਸੀ। ਇਹ ਉੱਤੇ ਜਾਂਦੇ ਉਹਨਾਂ ਨੂੰ ਕਹਿੰਦੇ ਨੇ ਦੋ ਤਿੰਨ ਕਸ਼ਤੀਆਂ ਚਾਹੇ ਤੇ ਤੁਸੀਂ ਇੱਕ ਉਹਨਾਂ ਨੂੰ ਬੋਟ ਦੇ ਦਿਓ ਤਾਂ ਕਿ ਇੱਕ 'ਚ ਉਹ ਲੰਗਰ ਲੈ ਜਾਣ, ਤੁਸੀਂ ਦੋ ਕਸ਼ਤੀਆਂ 'ਚ ਜਾ ਕੇ ਜਾ ਕੇ ਸਰਵੇ ਕਰ ਲਓ।
ਹਾਂ
ਕੁਛ ਮਤਲਬ ਸਮਝ ਹਾਂ ਸਮਝ ਸਮਝਾ ਕੇ ਕਹੋ ਚਲੋ ਤੇ ਫੇਰ ਹੀ ਹੈ।
ਯਾਰ, ਕਸ਼ਤੀ ਦੇ ਇੱਕ ਦੇ ਵਿੱਚ ਹੀ ਜਾ ਕੇ ਕਿ ਪੂਰੀ ਇਹ ਨਹੀਂ, ਹਾਂ, ਕਿ ਇਹ ਤੇ ਨਹੀਂ ਨਾ ਕਿ ਭੈਣ ਪੰਜਾਹ ਬੰਦੇ ਨਾਲ ਆਏ ਨੇ ਤੇ ਪੰਜਾਹ ਦੇ ਪੰਜਾਹ ਹੀ ਦੋ ਕਸ਼ਤੀਆਂ ਚਾਰ ਕਸ਼ਤੀਆਂ 'ਚ ਬਹਾ ਕੇ ਤੇ ਚਲੋ ਆਓ ਜੀ ਤੁਹਾਨੂੰ ਆਪਣਾ ਝੂਟੇ ਦਵਾਉਂਦੇ ਨੇ। ਯਾਰ ਲੋ- ਉਹ ਲੋਕੀ ਜਿਹੜੇ ਆ ਕੇ ਜਿਹੜਾ ਪੱਲੇ ਪੱਲਾ ਲਾ ਕੇ ਜਿਨ੍ਹਾਂ ਨੇ ਉੱਥੇ ਸੇਵਾ ਦਾ ਉਹਨਾਂ ਨੇ ਉੱਥੇ ਲੰਗਰ ਬਣਾਇਆ ਹੈ, ਆਖਰ ਉਹਨਾਂ ਨੇ ਉਹ ਗਰੀਬਾਂ ਦੇ ਮੂੰਹ 'ਚ ਪਾਉਣ ਵਾਸਤੇ ਬਣਾਇਆ ਨਾ ਕਿ ਚਲੋ ਯਾਰ ਗਰੀਬ ਜਿਹੜੇ ਭੁੱਖੇ ਨੇ, ਜਿਨ੍ਹਾਂ ਤੱਕ ਨਹੀਂ ਸੇਵਾ ਪਹੁੰਚਦੀ ਪਈ ਉਹਨਾਂ ਤੱਕ ਵੀ ਪਹੁੰਚੇ।
ਪਹੁੰਚ ਜਾ ਬਿਲਕੁਲ।
ਠੀਕ ਹੈ, ਇੱਥੇ ਇਹ ਜਮ ਸੀ ਕਿ ਇੱਥੇ ਹੁਣ ਦੇਖੋ ਮਨਕੀਰਤ ਔਲਖ ਹੈ, ਠੀਕ ਹੈ, ਐਵੇਂ ਕਹੀਏ ਨੋ ਡਾਊਟ, ਠੀਕ ਹੈ, ਸਾਨੂੰ ਉਮੀਦ ਨਹੀਂ ਸੀ ਕਿ ਕਿ ਵੀਰਾ ਇੰਨੇ ਪੈਸੇ ਵੰਡ ਦੇਗਾ, ਠੀਕ ਹੈ, ਉਹ ਨੋ ਡਾਊਟ ਉਹਨੇ ਵੰਡੇ ਹੋਏ।
ਉਹਦੇ
ਸੌ ਟਰੈਕਟਰ ਦਾ ਵਾਅਦਾ ਕੀਤਾ, ਜਿੰਨੇ ਜੋ ਦਸ ਟਰੈਕਟਰ ਤੇ ਦੇ ਗਿਆ, ਠੀਕ ਹੈ,
ਲੇਕਿਨ ਇਹ ਵੇਖੋ ਕਿ ਉਹਦਾ ਉਹਦੇ ਯਾਰ ਬੇਲੀਆਂ ਨੇ ਉਹਦੀ ਕੰਡ ਨਹੀਂ ਲੱਗਣ ਦਿੱਤੀ।
ਨਹੀਂ ਦਿੱਤੀ ਬਿਲਕੁਲ।
ਉਹ ਜਿਵੇਂ ਉਹਦੇ ਅਸੀਂ ਉਹਨਾਂ ਦੀ ਪੋਡਕਾਸਟ ਵੇਖੀ ਸੀ ਤੇ ਉਹਦੇ ਨਾਲ ਜਿਹੜਾ ਉਹਦਾ ਬੇ- ਬੇਲੀ ਸੀ ਉਹਨੇ ਕਿਹਾ ਅੱਧੇ ਤੂੰ ਪਾ ਤੇ ਅੱਧੇ ਮੈਂ ਪਾਵਾਂ।
ਹਾਂ
ਤੇ ਜੇ ਉਹਨੇ ਸੌ ਟਰੈਕਟਰ ਕਿਹਾ ਤੇ ਪੰਜਾਹਾਂ ਦੀ ਹਾਮੀ ਇੱਕ ਬੰਦੇ ਨੇ ਭਰ ਲਈ।
ਹਾਂ ਠੀਕ ਹੈ,
ਮਤਲਬ ਉਹਦੇ ਯਾਰ ਬੇਲੀਆਂ ਨੇ ਵੀ ਉਹਦੀ ਕੰਡ ਨਹੀਂ ਲੱਗਣ ਦਿੱਤੀ। ਉਹਨੇ ਕਿਹਾ ਕਿ ਜਿੱਥੇ ਤੂੰ ਖਲੋਤਾ ਮੈਂ ਅਸੀਂ ਤੇਰੇ ਨਾਲ ਆ। ਤੇ ਵਾਕਈ ਹੀ ਭੈਣ ਭਰਾ ਉਹੀ ਹੁੰਦੇ ਨੇ ਕਿ ਜਿਹੜਾ ਭੈਣ ਭਰਾ ਅਗਰ ਕਿਤੇ ਕੋਈ ਗੱਲ ਕਰਦੇ ਨਾ ਤੇ ਉਸ ਗੱਲ ਨੂੰ ਪੂਰਾ ਪਾਣੀ ਦੇਣ।
ਹਾਂ ਇਹ ਚੀਜ਼ ਹੁੰਦੀ ਹੈ। ਨਾਲੇ ਇਹ ਕਿ ਨੋ ਡਾਊਟ ਯਾਰ ਆਪਣਾ ਉਹ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਹੈ ਨਾਲ, ਠੀਕ ਹੈ, ਔਰ ਇਸ ਟਾਈਮ ਤੁਰਨ ਵੀ ਦਿਆ, ਠੀਕ ਹੈ, ਕਿਉਂਕਿ ਮੈਂ ਮੈਂ ਉਹਨਾਂ ਦਾ ਇੱਕ ਆਪਣਾ ਥੋੜੀ ਜਿਹੀ ਛੋਟੀ ਜਿਹੀ ਵੀਡੀਓ ਦੇਖੀ ਸੀ, ਉਹ ਕਹਿੰਦੇ ਸੀਗੇ ਕਿ ਮੇਰੇ ਨਾ ਮੇਰਾ ਦਿਲ ਕਰਦਾ ਸੀ ਕਿ ਮੈਂ ਨਾ ਅਹ, ਹੋਰ ਸੇਵਾ ਕਰਾਂ, ਬਟ ਇਹ ਵੇ ਕਿ ਮੇਰੇ ਹੁਣ ਦੋ ਤਿੰਨ ਸ਼ੋਅ ਆ ਗਏ ਨੇ, ਠੀਕ ਹੈ, ਅਹ ਮੈਨੂੰ ਤਾਂ ਕਰਕੇ ਜਾਣਾ ਪਿਆ, ਬਟ ਸ਼ੋਅ ਲਾਉਣ ਤੋਂ ਬਾਅਦ ਫਿਰ ਮੈਂ ਵਾਪਸ ਉਸੇ ਟਾਈਮ ਹੀ ਆ ਜਾਣਾ।
ਹਾਂ, ਉਹ ਉਹ ਬਿਲਕੁਲ, ਜਿਵੇਂ ਕਹਿੰਦੇ ਸੀ ਕਿ ਹੁਣ ਮੈਨੂੰ ਨਸ਼ਾ ਹੋ ਗਿਆ ਸੇਵਾ ਕਰਨ ਦਾ, ਮੈਂ ਹੁਣ ਇਸ ਤੋਂ ਬਗੈਰ ਬਚ ਨਹੀਂ ਸਕਦਾ, ਰਹਿ ਨਹੀਂ ਸਕਦਾ।
ਠੀਕ ਹੈ, ਹਾਂ, ਠੀਕ ਹੈ, ਬਿਲਕੁਲ। ਔਰ ਬਾਕੀ ਨੋ ਡਾਊਟ ਯਾਰ, ਇਹ ਸਮਝ ਲਓ ਕਿ Punjab 'ਚ ਬੜੇ ਬੜੇ ਝੋਟੇ ਬੈਠੇ ਨੇ, ਬੜੇ ਬੜੇ ਝੋਟੇ ਬੈਠੇ ਨੇ ਜਿਨ੍ਹਾਂ ਨੇ ਨਾ ਨਸ਼ਾ ਹੈ, ਅੱਲਾ ਦੀ ਕਸਮ ਹੈ, ਸੇਵਾ ਦਾ ਇੱਕ ਨਸ਼ਾ।
ਬਿਲਕੁਲ। ਵਾਕਈ ਇਹ ਨਸ਼ਾ ਹੁੰਦਾ, ਵਾਕਈ ਇਹ ਨਸ਼ਾ ਹੁੰਦਾ। ਹੁਣ ਇੱਧਰ ਲਹਿੰਦੇ Punjab ਵੱਲ ਵੇਖ ਲਓ ਨਾ, ਤੇ ਸਾਡੇ ਇੱਥੇ ਜਿਨ੍ਹਾਂ ਨੂੰ ਵਾਕਈ ਨਸ਼ਾ ਵਾ, ਉਹਨਾਂ ਵਿੱਚੋਂ ਸਾਡੇ ਜਿਹੜੇ ਲਹਿੰਦੇ Punjab ਲਹਿੰਦੇ Punjab ਦੇ ਅੰਜਮ ਸੁਰੈਯਾ ਵੀਰਾ ਹੋ ਗਿਆ, ਨਾਸਰ ਢਿੱਲੋਂ ਹੋ ਗਿਆ, ਵਕਾਰ ਪਿੰਡਰ ਹੋ ਗਿਆ, ਇਹਨਾਂ ਦੇ ਨਾਲ ਜਿਹੜੀ ਟੀਮ ਹੋ ਗਈ, ਖਾਲਸਾ ਏਡ ਦੀ ਟੀਮ ਹੋ ਗਈ, ਇਹ ਹੀ ਸਾਨੂੰ ਹਰ ਪਾਸੇ ਫਿਰਦੇ ਤੁਰਦੇ ਨਜ਼ਰ ਆ ਰਹੇ ਨੇ।
ਵਕਾਰ ਪਿੰਡਰ ਹੋ ਗਿਆ, ਠੀਕ ਹੈ, ਖਾਲਸਾ ਏਡ, ਤੇ ਇਹੀ ਨਜ਼ਰ ਆ ਰਹੇ ਨੇ ਯਾਰ, ਇਸ ਤੋਂ ਇਲਾਵਾ ਕੋਈ ਨਜ਼ਰ ਨਹੀਂ ਆ ਰਿਹਾ।
ਜਾਂ ਹੁਣ ਕਹਿੰਦੇ ਨੇ ਮੁਲਤਾਨ ਦੇ ਵਿੱਚ ਉਹ ਆਪਣੇ ਹੀ ਜਿਹੜੇ ਉਹ ਉੱਥੇ ਦੇ ਜਿਹੜੇ ਨਵਾਬ ਸਨ, ਉਹ ਕੀ ਉਹਨਾਂ ਨੂੰ ਕਹਿੰਦੇ ਨੇ,
ਮੁਲਤਾਨ ਦੇ ਨਹੀਂ, ਉਹ ਇੱਥੇ ਨੇ ਆਪਣੇ ਜ਼ਿਲ੍ਹਾ ਰਹੀਮ ਯਾਰ ਖਾਨ ਦੇ ਮਖਦੂਮ, ਠੀਕ ਹੈ।
ਰਿੰਜਕ ਮਖਦੂਮ, ਉਹ ਨਿਕਲੇ ਹੋਏ ਨੇ।
ਮਖਦੂਮਾਂ ਨੇ ਆਪਣਾ, ਹਾਂ, ਉਹ ਮਖਦੂਮ ਨੇ, ਮਖਦੂਮਾਂ ਨੇ ਕਿਹਾ ਕਿ ਜ਼ਿਲ੍ਹਾ ਰਹੀਮ ਯਾਰ ਖਾਨ ਦੇ ਵਿੱਚ ਜਿੰਨਾ ਵੀ ਨੁਕਸਾਨ ਹੋਏਗਾ, ਜਿੰਨੀ ਵੀ ਭਰਪਾਈ ਹੋਏਗੀ, ਜੋ ਜੋ ਵੀ ਕਿਸੇ ਦਾ ਨੁਕਸਾਨ ਹੋਏਗਾ, ਉਹਦੀ ਭਰਪਾਈ ਅਸੀਂ ਕਰਾਂਗੇ।
ਅਸੀਂ ਕਰਾਂਗੇ।
ਬਟ ਇਹ ਵੀ ਕਿ ਅਹ, ਅਸੀਂ ਇਹ ਕਹਿੰਦੇ ਸੀ ਨਾ ਕਿ ਯਾਰ ਬੜੇ ਬੜੇ ਵੱਡੇ ਟਾਈਕੂਨ ਬੈਠੇ ਨੇ ਲਹਿੰਦੇ Punjab 'ਚ ਵੀ, ਨੋ ਡਾਊਟ।
ਬਹੁਤ ਬਹੁਤ।
ਇੰਡੀਆ ਅਵਾਮ ਗਰੀਬ ਹੈ, ਮੁਲਕ ਅਮੀਰ ਹੈ। ਪਾਕਿਸਤਾਨ, ਠੀਕ ਹੈ ਜੀ, ਮੁਲਕ ਗਰੀਬ ਹੈ, ਅਵਾਮ ਅਮੀਰ ਹੈ, ਠੀਕ ਹੈ। ਨੋ ਡਾਊਟ ਇੱਥੇ ਬੜੇ ਵੱਡੇ ਟਾਈਕੂਨ ਬੈਠੇ ਹੋਏ ਨੇ ਕਿ ਜਿਹੜੇ ਪੂਰੇ ਪੂਰੇ ਜ਼ਿਲ੍ਹੇ ਦਾ ਠੇਕਾ ਚੱਕ ਸਕਦੇ ਨੇ। ਔਰ ਯਕੀਨ ਮੰਨੋ, ਇਹਨਾਂ ਦਾ ਸਮਝ ਲਓ ਕਿ ਇਹਨਾਂ ਨੂੰ ਫੀਲ ਵੀ ਨਾ ਹੋਵੇ ਕਿ ਅਸੀਂ ਪੂਰਾ ਆਪਣਾ ਜ਼ਿਲ੍ਹੇ ਦਾ ਠੇਕਾ ਵੀ ਚੱਕ ਲਿਆ ਸੀ, ਜ਼ਿਲ੍ਹਾ ਵੀ ਦੁਬਾਰਾ ਤਿਆਰ ਕਰਾਤਾ, ਜਿਹੜੇ ਜਿਹੜੇ ਮਤਲਬ ਕਿ ਹੜ੍ਹ ਦਾ ਸ਼ਿਕਾਰ ਹੋਏ ਨੇ, ਠੀਕ ਹੈ।
ਪਰ ਉਹ ਗੱਲ ਹੈ ਕਿ ਦਿਲ ਦੇ ਨਾਲ ਹੀ ਹੁੰਦੀ ਹੈ ਸੇਵਾ ਵੀ,
ਪੈਸੇ ਦਾ ਕਨੈਕਸ਼ਨ ਹੈਗਾ ਦਿਲ ਨਾਲ, ਠੀਕ ਹੈ, ਔਰ ਦਿਲ ਜਿਗਰੇ ਵਾਲਾ ਬੰਦਾ ਹੀ ਪੈਸਾ ਕੱਢਦਾ ਹੈ, ਠੀਕ ਹੈ।
ਪੈਸਾ ਕੱਢਦਾ। ਆਹੋ,
ਕਈ ਲੋਕਾਂ ਦੇ ਕੋਲ ਪੈਸਾ ਨਹੀਂ ਹੈ, ਬਟ ਬਹੁਤ ਵੱਡਾ ਦਿਲ ਹੈ, ਉਹ ਸੇਵਾ ਕਰਦੇ ਨੇ, ਠੀਕ ਹੈ। ਹੁਣ ਅੰਜਮ ਵੀਰੇ ਨੂੰ ਵੇਖ ਲਓ, ਠੀਕ ਹੈ ਜੀ, ਉਹਨੂੰ ਕੋਈ ਸਪੋਰਟ ਨਹੀਂ ਹੈ, ਕੋਈ ਸਿਆਸੀ ਸਪੋਰਟ ਨਹੀਂ, ਆਪਣੀ ਬਦੌਲਤ ਆਪ ਦੇ ਤਹਿਤ ਜਿਹੜੇ ਤਿੰਨ ਚਾਰ ਪੰਜ ਯਾਰ ਬੇਲੀ ਨੇ ਜਾਂ ਇਕੱਠੇ ਹੋ ਕੇ ਜਿਵੇਂ ਤਿਵੇਂ ਵੀ ਉਹ ਕਰਦਾ ਪਿਆ ਕਰਕੇ, ਉਹ ਫਿਰ ਵੀ ਚਲੋ ਆਪਣਾ ਕੁਝ ਲੰਗਰ ਦਾ ਬੰਦੋਬਸਤ ਕਰ ਲੈਂਦਾ ਹੈ, ਕੁਝ ਤੁਹਾਨੂੰ ਆਪਣਾ ਹਾਲਾਤ ਵਹਾਂਦਾ ਪਿਆ ਹੈ, ਠੀਕ ਹੈ, ਕਿ ਜਿਹੜੇ ਹੁਣ ਕਈ ਯਾਰ ਘਰ ਬਾਹਰ ਛੱਡਿਆ ਹੈ ਵੇ, ਘਰ ਬਾਹਰ ਛੱਡਿਆ ਹੈ ਵੇ, ਠੀਕ ਹੈ।
ਇਹ ਵੀ ਬੜੀ ਵੱਡੀ ਗੱਲ ਹੈ। ਬਿਲਕੁਲ। ਅੱਜ ਕਿੰਨੇ ਦਿਨ ਹੋ ਗਏ ਨੇ,
ਹਾਂ, ਤੁਸੀਂ ਦੇਖ ਲਓ, ਜੇ ਦਿਨ ਦੀ ਹੜ੍ਹ ਆਈ ਉਸ ਦਿਨ ਦਾ ਨਿਕਲਿਆ ਹੈ ਵੇ, ਠੀਕ ਹੈ, ਹਾਂ,
ਹੜ੍ਹਾਂ ਤੋਂ ਵੀ ਪਹਿਲੇ ਦਾ, ਜਦੋਂ ਪਾਣੀ ਦੀ ਸਤ੍ਹਾ ਬੁਲੰਦ ਹੁੰਦੀ ਸੀ ਉਦੋਂ ਹੀ ਨਿਕਲ ਆਏ ਸੀ ਕਿ ਨੇੜੇ ਤੇੜੇ ਦੇ ਪਿੰਡ ਨੇ, ਉਹਨਾਂ ਦੇ ਕੀ ਹਾਲਾਤ ਨੇ, ਰਾਵੀ ਤੋਂ ਤੁਰਿਆ ਤੇ ਸਤਲੁਜ ਤੇ ਸਾਰਾ ਇੱਧਰ।
ਠੀਕ ਹੈ। ਕਿੱਥੋਂ ਕਿੱਥੋਂ ਹੈੱਡ ਪੰਜਨਦ ਦੇ ਨੇੜੇ ਤੇੜੇ ਪਹੁੰਚਿਆ ਖੜਾ ਹੈ, ਜਲਾਲਪੁਰ ਪੀਰਾਂ ਦੇ ਨੇੜੇ ਤੇੜੇ ਪਹੁੰਚਿਆ ਖੜਾ ਹੈ, ਠੀਕ ਹੈ।
ਹਾਂ, ਖੈਰ ਪਾਣਾ। ਬਿਲਕੁਲ।
ਗੱਲ ਕਰਨ ਦਾ ਮਕਸਦ ਇਹ ਵੇ ਕਿ ਇਹ ਉਹ ਲੋਕ ਨੇ ਕਿ ਜਿਹੜੇ ਆਪਣੀ ਸੇਵਾ ਕਰ, ਉਹ ਕਹਿੰਦੇ ਨੇ ਕਿ ਯਾਰ ਅਸੀਂ ਸ਼ਾਇਦ, ਹਾਂ, ਇਹ ਉਹ ਲੋਕ ਨੇ ਕਿ ਜਿਹੜੇ ਕਹਿੰਦੇ ਨੇ ਕਿ ਯਾਰ ਸਾਡੀ ਵੀਡੀਓ ਰਾਹੀਂ ਨਾ ਸ਼ਾਇਦ ਕਿਸੇ ਨੂੰ ਸ਼ਰਮ ਆ ਜਾਵੇ, ਸ਼ਾਇਦ ਕੋਈ ਜਿਹੜੇ ਵਜ਼ੀਰ ਨੇ, ਮਸ਼ੀਰ, ਇਹਨਾਂ ਨੂੰ ਸ਼ਰਮ ਆ ਜਾਵੇ ਤੇ ਵੇਖਣ ਹਾਲਾਤ ਕਿ ਯਾਰ ਇੱਥੇ ਆਹ ਕੁਛ ਹੈ, ਇੱਥੇ ਆਹ ਨੁਕਸਾਨ ਹੈ। ਕਈ ਲੋਕ ਕਹਿੰਦੇ ਨੇ ਨਾ ਕਿ ਵਿਊ ਦੀ ਖਾਤਰ ਇਹ ਉਹ, ਯਾਰ ਹਰ ਚੀਜ਼ ਵਿਊ ਦੀ ਖਾਤਰ ਨਹੀਂ ਹੁੰਦਾ, ਹਰ ਚੀਜ਼ ਲੋਕਾਂ ਨੂੰ, ਕਈਆਂ ਨੂੰ ਸ਼ੀਸ਼ਾ ਵੀ ਵਿਖਾਉਣਾ ਪੈਂਦਾ ਤੇ ਉਹ ਸ਼ੀਸ਼ਾ ਗੱਲਾਂ ਬਾਤਾਂ ਨਾਲ ਨਹੀਂ ਵਿਖਾਇਆ ਜਾ ਸਕਦਾ, ਉਹ ਬੇਸਿਕਲੀ ਵੀਡੀਓ ਰਾਹੀਂ ਵਿਖਾਇਆ ਜਾ ਸਕਦਾ ਕਿ ਭਾਈ ਇੱਧਰ ਮਰੋ ਆ ਕੇ, ਇੱਥੇ ਕੰਮ ਕਰੋ, ਇੱਥੇ ਵੇਖੋ ਲੋਕੀ ਰੁੜੇ ਪਏ ਨੇ, ਠੀਕ ਹੈ।
ਇੱਥੇ ਹਾਲਾਤ ਵੇਖੋ। ਬਿਲਕੁਲ।
ਕੱਲ ਮੈਂ ਇੱਕ ਵੀਡੀਓ ਵੇਖਣ ਡਿਆ ਸੀਗਾ ਤੇ ਉਹ ਵਕਾਰ ਪਿੰਡ ਤੇ ਆਪਣਾ ਨਾਸਰ ਢਿੱਲੋਂ ਆਪਣਾ ਵੀਰ ਜਿਹੜਾ ਨਾ, ਉਹ ਮਤਲਬ ਕਿ ਆਪਣਾ ਘਰ ਦੇ ਕੋਲ, ਮਤਲਬ ਪਾਣੀ ਅੱਠ ਅੱਠ ਦਸ ਦਸ ਫੁੱਟ ਪਾਣੀ ਸੀ, ਕਸ਼ਤੀ ਲੈ ਕੇ ਗਏ ਨੇ, ਠੀਕ ਹੈ, ਤੇ ਪੰਜ ਦਿਨ ਕਹਿੰਦਾ ਹੋ ਗਏ ਨੇ ਮੈਂ ਰੋਟੀ ਨਹੀਂ ਖਾਧੀ, ਤੇ ਪੰਜਾਂ ਦਿਨਾਂ ਤੋਂ ਸਿਰਫ ਉਹ ਉਹ ਚਾਰ ਦੀਵਾਰੀ ਦੇ ਵਿੱਚ ਕੈਦ ਹੋ ਕੇ ਬੈਠਾ ਸੀਗਾ। ਉਹ ਵੀ ਕਿਸੇ ਨੇ ਦੱਸਿਆ, ਉਹਨੇ ਕਿਹਾ ਯਾਰ ਉਸ ਘਰ ਦੇ ਵਿੱਚ ਇੱਕ ਬੰਦਾ ਬੈਠਾ, ਬਾਕੀ ਉਹਨੇ ਆਪਣੇ ਸਾਰੇ ਜੀਅ ਭੇਜ ਛੱਡੇ ਸੀਗੇ, ਆਪ ਬੈਠਾ ਸੀ ਸਿਰਫ ਕੀ ਕਿ ਸਮਾਨ ਦੀ ਰਾਖੀ ਬੈਠਾ। ਕਿਉਂ? ਲੋਕਾਂ ਨੂੰ ਇਹ ਪਤਾ ਹੈ ਕਿ ਜੇ ਮੈਂ ਸਮਾਨ ਛੱਡ ਕੇ ਅਸੀਂ ਚਲੇ ਗਏ ਨਾ, ਤੇ ਕੋਈ ਪਤਾ ਨਹੀਂ ਸਮਾਨ ਬਾਅਦ ਚ ਸਾਨੂੰ ਲੱਭੇ ਕਿ ਨਾ ਲੱਭੇ।
ਉਹੀ ਤੇ ਗੱਲ ਦੱਸਣ ਡਈ ਆ ਕਿ ਇਹ ਬੜੀ ਗੱਲ ਆ, ਕਹਿੰਦੇ ਨੇ ਪਿੰਡ ਖਾਲੀ ਹੁੰਦਾ ਤੇ ਮਗਰੋਂ ਨਾਲ ਹੀ ਲੁੱਟਣ ਵਾਲੇ ਆ ਜਾਂਦੇ ਨੇ।
ਹਾਂ ਹਾਂ
ਰੱਬ ਦਾ ਖੌਫ ਹੀ ਕੋਈ ਨਹੀਂ, ਪਾਣੀ ਇੰਨਾ ਇੰਨਾ ਚੜਿਆ ਪਿਆ ਤੇ ਲੁੱਟਣ ਵਾਲਿਆਂ ਨੂੰ ਹਜੇ ਵੀ ਕੋਈ ਸ਼ਰਮ ਹਯਾ ਨਹੀਂ ਹੈ।
ਨਾ ਉਹ ਕਹਿੰਦੇ ਨੇ ਕਿ ਭਾਈ ਤੇਰੀ ਮੱਝ ਮਿਲੇ ਨਾ ਮਿਲੇ, ਮੇਰੇ ਦੋ ਥਣ ਚੋ ਦੇ, ਠੀਕ ਹੈ।
ਬਿਲਕੁਲ।
ਉਹ ਕਹਿੰਦੇ ਨੇ ਤੁਸੀਂ ਹੜ੍ਹ ਦੇ ਮਾਰੇ ਹੋ, ਤੁਹਾਨੂੰ ਪਾਣੀ ਨੇ ਮਾਰਿਆ, ਤੁਹਾਨੂੰ ਬਾਰਿਸ਼ਾਂ ਨੇ ਮਾਰਿਆ, ਤੁਹਾਡਾ ਘਰ ਰੁੜ ਗਿਆ, ਤੁਹਾਡੀ ਜ਼ਮੀਨਾਂ ਰੁੜ ਗਈਆਂ, ਸਾਨੂੰ ਕੋਈ ਨਹੀਂ, ਜੋ ਕੋਈ ਤੁਹਾਡੇ ਲ- ਘਰੋਂ ਲੱਭਾ ਸੀ ਲੈ ਕੇ ਚੱਲ ਜਾਣਾ।
ਲੈ
ਐਸੇ ਬੇਗੈਰਤ ਲੋਕ ਵੀ ਦੁਨੀਆ 'ਚ ਪਾਏ ਜਾਂਦੇ ਨੇ, ਠੀਕ ਹੈ। ਗੱਲ ਕਰਨ ਦਾ ਮਕਸਦ ਕਿ ਜਦੋਂ ਔਖਾ ਵੇਲਾ ਹੋਵੇ ਨਾ, ਔਖੇ ਵੇਲੇ ਤੇ ਹਰ ਕੋਈ ਜਿਹੜਾ ਨਾ ਇੱਕ ਦੂਜੇ ਦਾ ਸਾਥ ਦਿੰਦਾ, ਨਹੀਂ ਯਾਰ ਉੱਤੇ ਮਾੜਾ ਟਾਈਮ ਆਇਆ, ਠੀਕ ਹੈ। ਪਰ ਇੱਥੇ ਇਹ ਲੋਕ ਨੇ, ਠੀਕ ਹੈ, ਕਿ ਇਹ ਮਰੇ ਦਾ ਵੀ ਕਫਨ ਲਾਹ ਲੈਂਦੇ ਨੇ ਕਿ ਚੱਲ ਇਹ ਵੀ ਕੁਛ ਨਾ ਕੁਛ ਦੇ ਕੇ ਜਾਏਗਾ, ਠੀਕ ਹੈ।
ਬਿਲਕੁਲ।
ਬਾਕੀ ਬਹੁਤ ਸੋਹਣੀ ਵੀਡੀਓ ਵੀਰੇ ਨੇ ਬਣਾਈ ਹੈ ਕੁਛ ਦੇ ਔਰ ਕੁਛ ਲੋਕ ਕਰਦੇ ਨੇ ਯਾਰ ਆਪਣਾ, ਜਿਵੇਂ ਕਿ ਆਪ ਦੇਖਿਆ ਹੁਣ ਆਪਣਾ ਤੁਸੀਂ ਅਹ ਇੱਕ ਵੀਡੀਓ ਦੇ ਵਿੱਚ ਉਹ ਮਿਸ ਕਾਲੂ ਤੇ ਨਾਲ ਉਹ ਦੂਜੇ ਤੀਜੇ ਨੇ, ਠੀਕ ਹੈ, ਠੀਕ ਹੈ। ਬਟ ਇਹ ਵੇ ਕਿ ਰੱਬ ਸੋਹਣਾ ਇਹਨਾਂ ਦੀ ਵੀ ਸੇਵਾ ਕਬੂਲ ਕਰੇ ਯਾਰ।
ਬਿਲਕੁਲ।
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ, ਤੇ ਨਾ ਹੀ ਕਿਸੇ ਨੂੰ ਗਲਤ ਕਹਿੰਦੇ ਆ, ਠੀਕ ਹੈ। ਹਰ ਇੱਕ ਨੇ ਜਿਹੜਾ ਜਿੰਨੀ ਗੁੰਜਾਇਸ਼, ਹਾਂ, ਜਿਹਦੀ ਕਰੋੜ ਦੀ ਉਹ ਕਰੋੜ ਕਰਦਾ ਪਿਆ, ਜਿਹਦੀ ਲੱਖ ਦੀ ਉਹ ਲੱਖ ਕਰਦਾ, ਤੇ ਜਿਹਦੀ ਦਸ ਹਜ਼ਾਰ ਦੀ ਉਹ ਦਸ ਹਜ਼ਾਰ ਦਾ ਕਰਦਾ ਪਿਆ।
ਜਿਹਦੀ ਜਿੰਨੀ ਗੁੰਜਾਇਸ਼ ਉਹਨੇ ਉਨੀ ਸੇਵਾ ਕਰ।
ਰੱਬ ਸੋਹਣਾ ਸਾਰਿਆਂ ਦੀ ਸੇਵਾ ਕਬੂਲ ਕਰੇ, ਠੀਕ ਹੈ।
ਚਾਹੇ ਸੇਵਾ ਕਬੂਲ।
ਤੇ ਅਸੀਂ ਸਿਰਫ ਇਹੀ ਕਹਿੰਦੇ ਆ ਕਿ ਯਾਰ ਜਿਹੜੇ ਹੱਕਦਾਰ ਹੈ ਨਾ, ਹੱਕਦਾਰਾਂ ਤੱਕ ਹੱਕ ਪਹੁੰਚ ਜਾਣਾ ਚਾਹੀਦਾ, ਠੀਕ ਹੈ।
ਪਹੁੰਚ ਜਾਣਾ ਚਾਹੀਦਾ।
ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।